ਮੈਂ ਬੇਨਤੀ ਕਰਨੀ ਸੀ ਜੀ ਭਈ ਨਰਿੰਦਰ ਸਿੰਘ ਚੌੜੇ ਦਾ ਪਿੰਡ ਸਾਡੇ ਪਿੰਡ ਤੋਂ ਮਹਿਜ 2 ਕਿਲੋਮੀਟਰ ਹਟਵਾਂ।
ਜੀ। ਅੱਛਾ ਜੀ।
ਇਹ ਤਿੰਨ ਭਰਾ ਨੇ। ਪਹਿਲੀ ਗੱਲ, ਮੈਂ ਇਹ ਘਟਨਾ ਦੀ ਪੁਰਜ਼ੋਰ ਨਿੰਦਾ ਕਰਦਾ ਹਾਂ ਜੋ ਕੁਝ ਵਾਪਰਿਆ।
ਜੀ।
ਦੂਜੀ ਗੱਲ ਰਹਿ ਗਈ ਵੀ ਮਜੀਠੀਏ ਦਾ ਮੈਂ ਗੱਲ ਸੁਣ ਰਿਹਾ, ਸਵੇਰ ਦਾ ਹੀ ਫੋਲਣ ਡਿਆ ਮੈਂ ਮੀਡੀਆ।
ਹਾਂ।
ਇਹ ਜੋ ਕਿਹਾ ਜਾ ਰਿਹਾ ਵੀ ਉਹ ਸੁੱਖੀ ਰੰਧਾਵੇ ਦੇ ਨੇੜੇ, ਮੈਂ ਸੁੱਖੀ ਦਾ ਹਮਾਇਤੀ ਨਹੀਂ ਬਿਲਕੁਲ, ਨਾ ਕਾਂਗਰਸ ਦਾ ਨਾ ਆਪ ਦਾ, ਮੇਰਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਤੇ ਨਾ ਪਾਰਟੀਆਂ ਨਾਲ।
ਹੂੰ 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 ਹੂੰ
ਰਹਿ ਗਈ ਗੱਲ ਵੀ ਉਹ ਉਹਦਾ ਭਰਾ ਨਾਲ ਫੋਟੋਆਂ ਨੇ, ਉਹਦੇ ਨਾਲ ਇਹਦਾ ਨੇੜਾ ਵੇਖੋ। ਉਹਦਾ ਭਰਾ ਨਰਿੰਦਰ ਸਿੰਘ ਜਿਹੜਾ ਵਾ, ਇਹ ਨਰੈਣ ਸਿੰਘ ਤੋਂ ਛੋਟਾ ਵਾ, ਤਿੰਨ ਭਰਾ ਨੇ।
ਹੂੰ ਹੂੰ ਹੂੰ
ਉਹ ਡੇਰਾ ਬਾਬਾ ਨਾਨਕ ਰਹਿੰਦੇ ਨੇ, ਇਹ ਪਿੰਡ ਰਹਿੰਦੀ ਆ ਇਹਦੀ ਮਾਤਾ।
ਹੂੰ ਹੂੰ
ਰਹਿ ਗਈ ਗੱਲ ਦੂਜੀ ਭਈ ਇਹਦਾ ਭਰਾ ਨਰਿੰਦਰ ਸਿੰਘ ਜਿਹੜਾ ਵਾ, ਉਹ ਨੋਮੀਨੇਟ ਕੀਤਾ ਵਾ ਸੁੱਖੀ ਰੰਧਾਵੇ ਨੇ ਬਲਾਕ ਸੰਮਤੀ ਦਾ ਚੇਅਰਮੈਨ, ਨਾ ਕਿ ਮਾਰਕੀਟ ਕਮੇਟੀ ਦਾ ਚੇਅਰਮੈਨ।
ਹੂੰ ਹੂੰ
ਉਹ ਚੇਅਰਮੈਨੀ ਨਿਭਾਉਂਦਾ ਰਿਹਾ, ਉਹ 20-22 ਸਾਲ ਤੋਂ ਕਾਂਗਰਸ ਨਾਲ ਜੁੜਿਆ ਵਾ ਪੱਕੇ ਤੌਰ ਤੇ। ਤੇ ਮੇਰੀ ਜਾਣਕਾਰੀ ਅਨੁਸਾਰ ਉਹਦਾ ਕੋਈ ਵੀ ਸਬੰਧ ਜਿਹੜਾ ਨੇੜੇ ਦਾ ਬਹੁਤਾ ਨਹੀਂਗਾ ਨਰੈਣ ਸਿੰਘ ਚੌੜੇ ਨਾਲ, ਨਰਿੰਦਰ ਸਿੰਘ ਦਾ, ਕਿਉਂਕਿ ਉਹ ਇਸ ਗੱਲ ਤੋਂ ਇਹਨੂੰ ਵਰਜਦਾ ਰਿਹਾ ਵਾ ਵੀ ਤੂੰ ਜਾਣਦੇ, ਕਿਉਂਕਿ ਨਰਿੰਦਰ ਸਿੰਘ ਸਾਡਾ ਜਾਣੂ ਆ ਬਿਲਕੁਲ, ਅਸੀਂ ਇਕੱਠੇ ਰਹਿੰਦੇ ਆ ਉੱਥੇ ਬਲਾਕ ਵਿੱਚ, ਥਾਣਾ ਸਾਡਾ ਬਲਾਕ ਤਹਿਸੀਲ ਇੱਕ ਆ।
ਹੂੰ ਹੂੰ
ਇਸ ਲਈ ਇਹ ਜਿਹੜੀ ਘਟਨਾ ਨਿੰਦਣਯੋਗ ਆ, ਪਰ ਉਹਨੂੰ ਬਾਰ-ਬਾਰ ਜੋੜਨਾ ਇਹ ਫਲਾਣੇ ਦਾ ਢੀਂਗੜੇ ਨਾਲ ਫੋਟੋ ਤੁਹਾਡੀ ਸੰਧੂ ਸਾਹਿਬ ਕਿਸੇ ਨਾਲ ਵੀ ਹੋ ਸਕਦੀ ਆ, ਕਿਸੇ ਵੀ ਫੰਕਸ਼ਨ ਵਿੱਚ ਇਕੱਠੀ ਹੋ ਸਕਦੀ ਆ।
ਹੂੰ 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 ਮੈਂ ਸਮਝ ਗਿਆ, ਮੈਂ ਸਮਝ ਗਿਆ ਵਾਂ ਵੀ ਘਟਨਾ ਨਿੰਦਣਯੋਗ ਆ, ਪਰ ਬਿਕਰਮ ਸਿੰਘ ਮਜੀਠੀਆ ਵੱਲੋਂ ਇਲਜ਼ਾਮਬਾਜ਼ੀ ਜਿਹੜੀ ਲੱਗ ਰਹੀ ਆ ਉਹ ਵੀ ਗਲਤ ਆ।
ਹਾਂਜੀ,
ਔਰ ਇਹੋ ਹੀ ਗੱਲ ਸ਼ਾਇਦ ਬਲਬੀਰ ਸਿੰਘ ਗਿੱਲ ਨੇ ਵੀ ਕਹੀ ਆ ਕਿ ਇਹਨੂੰ ਸਿਆਸੀ ਰੰਗਤ ਨਹੀਂ ਦੇਣੀ ਚਾਹੀਦੀ। ਚੰਗੀ ਗੱਲ ਹੈ ਕਿ ਜਿਹੜਾ ਹਮਲਾਵਰ ਆ ਫੜਿਆ ਗਿਆ, ਹੁਣ ਪਤਾ ਲੱਗ ਜੂ ਵੀ ਉਹਦੇ ਪਿੱਛੇ ਕੌਣ ਆ।
ਨਹੀਂ ਜੀ, ਮੈਂ ਬਿਲਕੁਲ ਕਹਿ ਰਿਹਾ ਉਹਦਾ ਲੈਣਾ ਦੇਣਾ ਹੀ ਕੋਈ ਨਹੀਂ ਭਰਾ ਨਾਲ ਇਸ ਮਸਲੇ ਤੇ, ਬਿਲਕੁਲ ਨਹੀਂ।
ਠੀਕ ਹੈ ਜੀ, ਮਿਹਰਬਾਨੀ, thank you Kulwant Singh ji, ਬਹੁਤ ਮਿਹਰਬਾਨੀ।